ਸਵੇਰ ਸ਼ਾਮ ਦੀ ਚੱਕਰੀ ਦੇ ਵਿੱਚ ਪਿਸਦੀ ਰਹਿੰਦੀ ਹੈ ਦਿਨ ਭਰ, ਮਾਹਵਾਰੀ ਦੀ ਪੀੜ ਹੋਵੇ ਜਾਂ ਬਿਮਾਰੀਆਂ ਦੀਆਂ ਤਕਲੀਫਾਂ, ਕਿਸਮਤ ਦਾ ਲਿਖਿਆ ਹੈ ਸ਼ਾਇਦ, ਇਹ ਸੋਚ ਕੇ ਭੁੱਲ ਜਾਂਦੀ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਮਹਿਲਾਵਾਂ ਦੀ ਇਸ ਪੀੜ ਨੂੰ ਸਮਝਦੇ ਨੇ, ਇਸ ਲਈ ਪੰਜਾਬ ਦੇ ਹਰ ਜ਼ਿਲ੍ਹੇ ਵਿੱਚ ਮੁਫਤ ਸਿਹਤ ਜਾਂਚ ਕੈਂਪ ਲਾਏ ਜਾ ਰਹੇ ਨੇ, ਜਿੱਥੇ ਉਹਨਾਂ ਨੂੰ ਮੁਫਤ ਸਲਾਹ ਅਤੇ ਬਿਹਤਰੀਨ ਇਲਾਜ ਮਿਲੇਗਾ ਤਾਂ ਜੋ ਮਹਿਲਾਵਾਂ ਪੂਰੀ ਤਰ੍ਹਾਂ ਸਿਹਤਮੰਦ ਰਹਿ ਸਕਣ।
ਇਸ ਵਕਤ ਅਸੀਂ ਮੌਜੂਦ ਹਾਂ ਸਰਹੱਦੀ ਪਿੰਡ ਡੱਲ ਵਿੱਚ, ਜਿੱਥੇ ਕਿ ਬਾਬਾ ਮੋਤੀ ਰਾਮ ਜੀ ਮਹਿਰਾ ਦੀ ਯਾਦ ਵਿੱਚ ਅੱਜ ਦੁੱਧ ਦੇ ਲੰਗਰ ਲਗਾਏ ਗਏ ਹਨ। ਤੁਹਾਨੂੰ ਦੱਸ ਦਈਏ ਕਿ ਬਾਬਾ ਮੋਤੀ ਰਾਮ ਜੀ ਮਹਿਰਾ ਦੀ ਯਾਦ ਵਿੱਚ ਦੁੱਧ ਦਾ ਲੰਗਰ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਸਮਰਪਿਤ ਹੋ ਕੇ ਵਿਸ਼ੇਸ਼ ਅਹਿਮੀਅਤ ਰੱਖਦਾ ਹੈ। ਬਾਬਾ ਮੋਤੀ ਰਾਮ ਜੀ ਮਹਿਰਾ ਗੁਰੂ ਗੋਬਿੰਦ ਸਿੰਘ ਜੀ ਦੇ ਸਮਰਪਿਤ ਸੇਵਕ ਸਨ। ਜਦੋਂ ਛੋਟੇ ਸਾਹਿਬਜ਼ਾਦਿਆਂ ਨੂੰ ਸਰਹੰਦ ਦੇ ਕਿਲ੍ਹੇ ਵਿੱਚ ਬੰਦ ਕੀਤਾ ਗਿਆ ਤਾਂ ਬਾਬਾ ਜੀ ਨੇ ਆਪਣੇ ਜੀਵਨ ਨੂੰ ਖਤਰੇ ਵਿੱਚ ਪਾ ਕੇ ਉਹਨਾਂ ਲਈ ਦੁੱਧ ਪਹੁੰਚਾਇਆ ਸੀ। ਇਸ ਕਾਰਨ ਬਾਬਾ ਜੀ ਨੂੰ ਅਤੇ ਉਹਨਾਂ ਦੇ ਪਰਿਵਾਰ ਨੂੰ ਸ਼ਹੀਦ ਕਰ ਦਿੱਤਾ ਗਿਆ ਸੀ। ਸੋ ਇਸੇ ਨੂੰ ਸਮਰਪਿਤ ਅੱਜ ਗੁਰੂ ਕੇ ਲੰਗਰ ਅਤੇ ਦੁੱਧ ਦੀ ਜਿਹੜੀ ਉਹ ਅ, ਲੰਗਰ ਇੱਥੇ ਸੰਗਤਾਂ ਵੱਲੋਂ ਲਗਾਏ ਗਏ ਹਨ। ਹਾਂਜੀ ਵੀਰ ਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਲਖਵਿੰਦਰ ਸਿੰਘ ਜੀ।
ਅੱਜ ਜਿਹੜੇ ਆ ਲੰਗਰ ਲਗਾਏ ਗਏ, ਕਿਸ ਸੰਬੰਧ ਵਿੱਚ ਲਗਾਏ ਗਏ?
ਇਹ ਬਾਬਾ ਮੋਤੀ ਰਾਮ ਮਹਿਰਾ ਜੀ ਦੀ ਯਾਦ 'ਚ ਲੰਗਰ ਲਾਇਆ ਗਿਆ, ਜਿਹੜਾ ਉਹਨਾਂ ਸਾਹਿਬਜ਼ਾਦਿਆਂ ਨੂੰ ਦੁੱਧ ਪਿਆਇਆ ਅੱਜ, ਤੇ ਉਹਦੇ ਯਾਦ 'ਚ ਸਾਰੇ ਨਗਰ ਵੱਲੋਂ ਲੰਗਰ ਵੀ ਲਾਇਆ ਗਿਆ।
ਹੂੰ। ਤੇ ਪਹਿਲਾਂ ਵੀ ਅ, ਜਿਹੜੇ ਲੰਗਰ ਚੱਲਦੇ ਸੀ ਹਰ ਸਾਲ ਹੀ?
ਹਾਂਜੀ ਹਾਂਜੀ, ਇਹ ਇਹ ਨਾ ਕਾਫੀ ਦੋ ਤਿੰਨ ਸਾਲ ਤੋਂ ਵੀ ਲਗਾਤਾਰ ਹੀ ਚੱਲਦੇ ਆ। ਗਾਂਹ ਮਹਾਰਾਜ ਪ੍ਰਮਾਤਮਾ ਕਰੇ ਕਿਰਪਾ, ਹੋਰ ਇਹ ਤੋਂ ਵੱਡਾ ਲੰਗਰ ਕਰਨ ਦੀ ਆਸ ਵੀ ਹੈਗੀ ਆ ਵੀ ਹੋਰ ਵੱਡਾ ਇਹ ਤੋਂ ਜ਼ਿਆਦਾ ਉਪਰਾਲਾ ਉਹ ਸੰਗਤ ਦੇ ਸਹਿਯੋਗ ਨਾਲ ਹੋਵੇ।
ਹੂੰ। ਤੇ ਕਿਹੜੇ ਕਿਹੜੇ ਪਦਾਰਥਾਂ ਦਾ ਜਿਹੜਾ ਅੱਜ ਲਾਇਆ ਗਿਆ ਲੰਗਰ?
ਇੱਕ ਤਾਂ ਦੁੱਧ ਆ ਜੀ ਤੇ ਅਹ, ਮਿੱਠੇ ਚੌਲ ਆ, ਤੇ ਦਾਲ ਆ, ਅਹ, ਗੋਭੀ ਦੀ ਸਬਜ਼ੀ ਆ ਤੇ ਪ੍ਰਸ਼ਾਦਾ ਹੈ।
ਹੂੰ।